Welcome to Armaan's Corner channel. ਤੇ ਅੱਜ ਹੈਗਾ ਆਪਣਾ ਤੀਆਂ ਦਾ ਫੰਕਸ਼ਨ, ਜਿਹੜਾ ਮੈਂ ਤੁਹਾਨੂੰ ਦੱਸਿਆ ਸੀ ਕਿ ਆਪਾਂ ਇੱਕ ਹੋਰ ਫੰਕਸ਼ਨ ਵਿੱਚ ਜਾਣਾ। ਤੇ ਅੱਜ ਮੈਂ ਇੱਥੇ ਤਿਆਰ ਹੋਣ ਲਈ ਆਈ ਹਾਂ। ਤੇ ਚਲੋ ਮੈਂ ਤੁਹਾਨੂੰ ਦਿਖਾਉਂਦੀ ਹਾਂ। ਤੀਆਂ ਦੇ ਫੰਕਸ਼ਨ ਵਾਸਤੇ ਜਿਹੜਾ ਆਪਾਂ ਤਿਆਰ ਹੋਣਾ, ਇਸ ਸੈਲੂਨ ਵਿੱਚ ਹੋਣਾ। ਇਹ ਹੈਗਾ ਬਾਰਬਰਸ ਹੱਬ, ਬੜਾ ਵਧੀਆ ਸੈਲੂਨ ਹੈ ਤੇ ਬੜਾ ਵਧੀਆ ਇਹਨਾਂ ਦੀ ਸਰਵਿਸ ਹੁੰਦੀ ਆ। ਤੇ ਮੈਂ ਤੁਹਾਨੂੰ ਥੋੜਾ ਜਿਹਾ ਦਿਖਾ ਦਿੰਦੀ ਹਾਂ। ਬਹੁਤ ਵਧੀਆ ਸਰਵਿਸ ਇਹ ਦਿੰਦੇ ਨੇ ਔਰ ਲਗਜ਼ਰੀ ਸੈਲੂਨ ਹੈ। ਦੇਖਦੇ ਹਾਂ ਅੱਜ ਆਪਾਂ ਨੂੰ ਇਹ ਕਿਵੇਂ ਤਿਆਰ ਕਰਦੇ ਨੇ। ਇੱਥੇ ਮੈਮ ਬੈਠੇ ਨੇ। ਹੈਲੋ ਮੈਮ, ਕੀ ਹਾਲ ਚਾਲ? ਐਲੀਨਾ ਮੈਮ ਕਿੱਧਰ ਨੇ? ਤੇ ਆਪਣਾ ਜਿਹੜਾ ਮੇਕਅਪ ਹੈ, ਉਹ ਕਰਨਾ ਹੈ ਅਲੀਨਾ ਮੈਮ। ਠੀਕ ਹੈ ਜੀ, ਚੱਲਦੇ ਹਾਂ। ਚਲੋ ਜੀ, ਤੁਸੀਂ ਸੈਲੂਨ ਦੇਖੋ ਕਿੰਨਾ ਵਧੀਆ ਹੈ। ਚਲੋ ਜੀ, ਹੈਲੋ, ਹੈਲੋ ਮੈਮ। ਬਹੁਤ ਵਧੀਆ, ਤੁਸੀਂ ਸੁਣਾਓ? ਇਹ ਹੈਗੇ ਨੇ, ਹਾਂਜੀ ਹਾਂ, ਐਲੀਨਾ ਮੈਮ ਨੇ ਤੇ ਬੜਾ ਵਧੀਆ ਮੇਕਅਪ ਕਰਦੇ ਨੇ ਤੇ ਅੱਜ ਇਹੀ ਆਪਣਾ ਮੇਕਅਪ ਕਰਨਗੇ। ਚਲੋ ਜੀ, ਹੁਣ ਆਪਾਂ ਨੂੰ ਐਲੀਨਾ ਮੈਮ ਕਰ ਦੇਣਗੇ ਤਿਆਰ। ਦੇਖਦੇ ਹਾਂ ਕਿਵੇਂ ਬਣਾਉਂਦੇ ਨੇ ਆਪਾਂ ਨੂੰ ਸੋਹਣੇ ਜਿਹੇ, ਐਨ ਵਧੀਆ ਤਿਆਰ ਕਰਦੇ ਹੋ।
Baila conmigo toda la night. El ritmo suena, can you feel? Move your body, it's so real.
ਇਹ ਨੇ ਜੀ ਮੈਡਮ ਅਲੀਨਾ, ਜਿਨ੍ਹਾਂ ਨੇ ਮੇਰਾ ਮੇਕਅਪ ਕੀਤਾ। ਬਹੁਤ ਸੋਹਣੇ ਆਰਟਿਸਟ ਨੇ ਇਹ।
Thank you.
ਬਹੁਤ ਪਿਆਰੇ ਵੀ ਨੇ, ਬਹੁਤ ਮਿਲਣਸਾਰ ਨੇ। ਮੈਨੂੰ ਇਹਨਾਂ ਦੀ ਸਰਵਿਸ ਬਹੁਤ ਵਧੀਆ ਲੱਗੀ।
Thank you so much.
ਤੇ ਤੁਸੀਂ ਵੀ।
ਹਾਂ, ਜੋ ਤੁਸੀਂ ਵੀ ਆਣਾ, ਬਾਰਬਰਾ ਸੈਲੂਨ ਤੇ ਆ ਸਕਦੇ ਹੋ।
ਹਾਂ, ਤੁਸੀਂ ਵੀ ਆਓ। Most welcome, most welcome. ਤੇ ਸਰਵਿਸ ਇੰਨੀ ਵਧੀਆ ਹੈ, ਇੰਨੇ ਪਿਆਰ ਨਾਲ ਗੱਲ ਕਰਦੇ ਨੇ ਸਾਰੇ, ਬੜੇ ਹੀ ਮਿਲਣਸਾਰ ਨੇ। ਤੇ ਸੁਖਵਿੰਦਰ ਮੈਮ ਇੱਥੋਂ ਦੇ ਓਨਰ ਨੇ ਤੇ ਅੱਜ ਉਹ ਆਪਾਂ ਨੂੰ ਮਿਲੇ ਨਹੀਂ ਹੈਗੇ, ਵੈਸੇ ਕਿਤੇ ਗਏ ਹੋਏ ਸੀ। ਤੇ ਮੈਂ ਰੈਡੀ ਹੋ ਚੁੱਕੀ ਹਾਂ ਤੇ ਮੇਰੀ ਫਰੈਂਡ ਗਗਨ ਅਜੇ ਰੈਡੀ ਹੋ ਰਹੀ ਆ। ਮੈਂ ਤੁਹਾਨੂੰ ਵਿਖਾਉਂਦੀ ਹਾਂ ਗਗਨ ਕਿੱਥੇ ਬੈਠੀ ਆ। ਗਗਨ, ਹੈਲੋ ਗਗਨ, ਰੈਡੀ? ਤੇਰਾ ਫੇਸ ਲੈ ਗਿਆ। ਗਗਨ ਅਜੇ ਰੈਡੀ ਹੋ ਰਹੀ ਹੈ। ਅੱਜ ਵਧੀਆ ਜਿਹਾ ਹੇਅਰ ਸਟਾਈਲ ਬਣਾਉਣਾ ਇਹਨੇ। ਆਏ ਹਾਏ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਘਰ ਵੱਲ। ਰੈਡੀ ਹੋ ਗਏ। ਅੱਜ ਤੀਜ ਦਾ ਫੰਕਸ਼ਨ ਆਪਾਂ ਦੁਬਾਰਾ ਅਟੈਂਡ ਕਰਨ ਲਈ ਜਾ ਰਹੇ ਹਾਂ। ਪਹਿਲਾਂ ਵੀ ਆਪਾਂ ਕੀਤਾ ਹੈ ਤੇ ਹੁਣ ਚੱਲਦੇ ਹਾਂ। ਚਲੋ ਠੀਕ ਹੈ ਜੀ, ਬਾਏ।
ਮੈਂ ਬਿਲਕੁਲ ਤਿਆਰ ਹਾਂ, ਦੇਖੋ ਪੂਰੀ ਰੈਡੀ ਹੋ ਕੇ ਬੈਠੀ ਹਾਂ ਇੱਥੇ, ਇੰਤਜ਼ਾਰ ਕਰ ਰਹੀ ਹਾਂ ਨਾਲ ਬੈਠੀ। ਤੇ ਫਰੈਂਡਸ ਮੇਰੀਆਂ ਅਜੇ ਅੰਦਰੇ ਬੈਠੀਆਂ ਨੇ ਸੈਲੂਨ ਵਿੱਚ, ਉਹ ਤਿਆਰ ਹੋ ਰਹੀਆਂ ਨੇ ਤੇ ਕਹਿ ਰਹੀਆਂ ਨੇ 10 ਮਿੰਟ, 10 ਮਿੰਟ। ਦੇਖਦੇ ਆ ਕਿੰਨਾ ਕੁ ਟਾਈਮ ਲੱਗਦਾ। ਤਿਆਰ ਹੋਣ ਨੂੰ ਤਾਂ ਥੋੜਾ ਟਾਈਮ ਲੱਗਦਾ ਹੀ ਹੁੰਦਾ ਹੈ। ਤੇ ਚਲੋ ਇਹਨਾਂ ਨੇ ਵੀ ਜਾਣਾ ਹੈ ਕਿਸੇ ਬਰਥਡੇ ਪਾਰਟੀ 'ਚ, ਤੇ ਮੈਂ ਫਿਰ ਉਹਨਾਂ ਦੇ ਨਾਲ ਬੈਠ ਜਾਂਦੀ ਹਾਂ ਤੇ ਉਹਨਾਂ ਦੇ ਨਾਲ ਹੀ ਤੀਜ ਸੈਲੀਬ੍ਰੇਸ਼ਨ ਲਈ ਮੈਂ ਉਹਨਾਂ ਦੇ ਨਾਲ ਚੱਲਾਂਗੀ। ਤੇ ਤੁਸੀਂ ਵੀ ਨਾਲ ਨਾਲ ਇੰਜੋਏ ਕਰਨਾ, ਵੀਡੀਓ ਛੱਡ ਕੇ ਕਿਤੇ ਜਾਣਾ ਨਹੀਂ, ਠੀਕ ਹੈ। ਹੁਣ ਮੈਂ ਆ ਗਈ ਹਾਂ ਇੰਦਰਪਾਲ ਦੇ ਘਰ ਤੇ ਉਹ ਅਜੇ ਥੋੜਾ ਟਾਈਮ ਲਗਾ ਰਹੀ ਹੈ ਤਿਆਰ ਹੋਣ ਲਈ। ਤੇ ਚਲੋ ਆਪਾਂ ਵੇਟ ਕਰਦੇ ਹਾਂ, ਦੇਖਦੇ ਹਾਂ ਕਿ ਕਿੰਨੇ ਕੁ ਟਾਈਮ ਤੱਕ ਇੰਦਰਪਾਲ ਆਉਂਦੀ ਆ। ਆਪਾਂ ਕਰਦੇ ਹਾਂ ਗੱਲਾਂ ਬਾਤਾਂ ਤੇ ਵੀਡੀਓ ਵਿੱਚ ਤੁਸੀਂ ਬਣੇ ਰਹੋ। ਤੇ ਅੱਜ ਆਪਾਂ ਤੁਹਾਨੂੰ ਮੈਂ ਬਾਰ-ਬਾਰ ਦੱਸ ਹੀ ਰਹੀ ਹਾਂ। ਤੇ ਇੰਦਰਪਾਲ ਆ ਰਹੀ ਹੈ, ਫਿਰਦੀ ਹੈ ਇੰਦਰਪਾਲ, ਰੈਡੀ ਹੋ ਰਹੀ ਹੈ। ਲਿਪਸਟਿਕ ਆ ਕੇ ਇੱਕ ਲੁੱਕ ਦੇ ਕੇ ਜਾਓ, ਕਿੰਨਾ ਕੁ ਰਹਿੰਦਾ, ਕਿੰਨੀ ਕੁ ਤਿਆਰੀ ਰਹਿੰਦੀ ਆ। ਆਹੋ, ਬੜੇ ਸੋਹਣੇ ਲੱਗਦੇ ਹੋ ਜੀ, ਸੋਹਣਿਓ, ਤੁਸੀਂ ਤਾਂ ਬਾਗੋ ਬਾਗ ਹੋਏ ਪਏ ਹੋ। ਆਏ ਹਾਏ, ਜੁੱਤੀ, ਵਾਓ, ਕਿਆ ਬਾਤਾਂ ਨੇ। ਆਹਾਹਾਹਾ। ਪਵਲੀਨ ਨੂੰ ਵੀ ਬੁਲਾ ਲਓ। ਇੰਦਰਪਾਲ, ਕਿੰਨਾ ਕੁ ਰਹਿ ਗਿਆ? ਲੈ ਦੇਖੋ ਜਚੀ ਹੋਈ ਪੰਜਾਬੀ ਜੱਟੀ। ਲਓ ਜੀ, ਪੰਜਾਬਣ ਆ ਗਈ ਜੱਚ ਕੇ ਪੂਰੀ ਤਰ੍ਹਾਂ। ਜਿਹੜੇ ਗਹਿਣੇ ਗੱਟੇ ਹੁੰਦੇ ਨੇ ਪੰਜਾਬਣਾਂ ਪਾਉਂਦੀਆਂ ਨੇ, ਅੱਜ ਇੰਦਰਪਾਲ ਨੇ ਉਵੇਂ ਹੀ ਟੌਰ ਕੱਢੀ ਆ। ਡੋਰੀ, ਓਹੋ, ਡੋਰੀ ਪਾਈ ਹੈ ਤੇ ਮੱਥੇ ਤੇ ਟਿੱਕਾ ਲਗਾਇਆ। ਝੁਮਕੇ ਰਹਿ ਗਏ, ਝੁਮਕੇ ਰਹਿੰਦੇ ਨੇ ਹਨਾ। ਚਲੋ ਚਲੋ, ਝੁਮਕੇ ਪਾ ਕੇ ਆਓ ਫਿਰ, ਜਾਓ। ਆਏ ਹਾਏ, ਆਏ ਹਾਏ, ਬਹੁਤ ਸੋਹਣੀ ਲੱਗਦੀ ਆ, ਬਹੁਤ ਸੋਹਣੀ। ਤੇ ਉਧਰੋਂ ਆ ਗਿਆ ਮੀਂਹ। ਹੁਣ ਆਪਾਂ ਚੱਲਦੇ ਆਂ ਤੇ ਗਗਨ ਆਪਣੀ ਵੇਟ ਕਰ ਰਹੀ ਹੈ। ਇੰਦਰਪਾਲ, ਆ ਜਾਓ ਬਈ, ਇੰਦਰਪਾਲ ਆ ਜਾਓ, ਭੱਜਿਓ ਭੱਜਿਓ, ਛੇਤੀ ਕਰੋ। ਜਦੋਂ ਤੱਕ ਮੀਂਹ ਆਇਆ ਨਹੀਂ ਹੈਗਾ, ਇੰਦਰਪਾਲ ਤਿਆਰ ਨਹੀਂ ਹੋਈ। ਹੁਣ ਮੀਂਹ ਆ ਗਿਆ, ਹੁਣ ਮੀਂਹ ਆ ਗਿਆ ਹੈ ਪਵਲੀਨ, ਹੁਣ ਮੀਂਹ ਆ ਗਿਆ, ਹੁਣ ਚੱਲ ਪਏ।
ਪਤਾ ਤਾਂ ਸਾਵਨ ਆ
ਆ ਨਹੀਂ ਰਿਹਾ। ਹੈਲੋ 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 ਬੋਲ ਦੋ ਸਾਰਿਆਂ ਨੂੰ। ਤੇ ਹੁਣ ਫਾਈਨਲੀ ਅਸੀਂ ਹੁਣ ਨਿਕਲੇ ਆ ਤੀਜ ਵਾਸਤੇ। ਲਓ ਜੀ, ਫਰੰਟ ਦਾ ਵਿਊ ਦੇਖੋ। ਇਹ ਹੈ ਜੀ ਪਟਿਆਲਾ ਸ਼ਹਿਰ, ਸ਼ਾਹੀ ਸ਼ਹਿਰ ਪਟਿਆਲਾ। ਤੇ ਬੱਤੀਆਂ ਆ ਗਈਆਂ, ਹੁਣ ਆਪਾਂ ਨੂੰ ਇੱਥੇ ਰੁਕਣਾ ਪੈਣਾ।
ਥੋੜਾ ਘੱਟ ਹੋ ਗਿਆ ਪਹਿਲਾਂ ਨਾਲੋਂ, ਹਨਾ? ਰੁਕ ਤਾਂ ਗਿਆ। ਹਾਂ ਹਾਂ, ਜਦ ਤੱਕ ਘਟ ਜਾਣਾ, ਜਦੋਂ ਤੱਕ ਆਪਾਂ ਜਾਣਾ, ਰੁਕ ਤਾਂ ਜਾਣਾ ਹੈ, ਪਰ ਜੇ ਨਾ ਰੁਕਿਆ ਫਿਰ ਤਾਂ ਕੰਮ ਔਖਾ ਹੀ ਆ। ਉਤਰਨਾ ਔਖਾ ਹੋ ਜਾਣਾ ਉੱਥੇ। ਚਲੋ ਕੋਈ ਨਹੀਂ, ਦੇਖਦੇ ਆ। ਬਣੇ ਰਹੋ ਜੀ ਸਾਡੇ ਨਾਲ ਵੀਡੀਓ ਦੇ ਵਿੱਚ। ਹਾਂਜੀ, ਹੁਣ ਆਪਾਂ ਲੋਕੇਸ਼ਨ ਤੇ ਪਹੁੰਚ ਚੁੱਕੇ ਹਾਂ ਜਿੱਥੇ ਇਹ ਮਤਲਬ ਸਾਰਾ ਸੈਲੀਬ੍ਰੇਸ਼ਨ ਹੋ ਰਿਹਾ ਹੈ। ਤੇ ਇਹ ਨੇ ਸਾਡੇ ਫਰੈਂਡ ਗਗਨ।
ਸਤਿ ਸ਼੍ਰੀ ਅਕਾਲ।
ਤੇ ਹੁਣ ਤੁਸੀਂ ਕਹੋਗੇ ਵੀ ਇਹ ਕਦੇ ਉਹ ਗੱਡੀ 'ਚ, ਕਦੇ ਉਹ ਗੱਡੀ 'ਚ, ਹਨਾ? ਇੰਦਰਪਾਲ ਹੋਣੀ ਵੀ ਹੁਣ ਪਿੱਛੇ ਬੈਠ ਗਏ, ਹਨਾ? ਤੇ ਉਹ ਬੈਠੀ ਹੈ ਜਪਜੀ। ਤੇ ਉਹ ਕਹਿ ਰਹੇ ਨੇ ਵੀ ਦੱਸ ਵੀ ਗਗਨ ਵੀ ਤੁਸੀਂ ਅਜੇ ਗੱਡੀ 'ਚ ਬੈਠੇ ਰਹੋ।
ਹਾਂਜੀ, ਉਹ ਸਾਨੂੰ ਕਹਿ ਰਹੇ ਅਸੀਂ ਤੁਹਾਡੀ ਗ੍ਰੈਂਡ ਐਂਟਰੀ ਕਰਵਾਉਣੀ ਆ, ਤੁਸੀਂ ਸੋਹਣੇ ਸੋਹਣੇ ਬੰਦੇ ਤਿਆਰ ਹੋ ਕੇ ਆਏ ਹੋ, ਤਾਂ ਕਰਕੇ ਜੇ ਤੁਸੀਂ ਵੇਟ ਕਰੋ। ਇਸੇ ਲਈ ਅਸੀਂ ਗੱਡੀ 'ਚ ਬੈਠੇ ਆ। ਹੁਣ ਹੋਪ ਸੋ ਵੀ ਚੰਗੀ ਐਂਟਰੀ ਕਰਵਾ ਦੇਣ, ਨਹੀਂ ਸਾਡਾ ਜਲੂਸ ਨਿਕਲ ਜਾਣਾ।
ਕਹਿੰਦੇ ਤੁਸੀਂ ਗੱਡੀ 'ਚ ਬੈਠੋ, ਢੋਲ ਲੈ ਕੇ ਆਉਨੇ ਆ, ਹੈਨਾ? ਕਹਿੰਦੇ ਢੋਲ ਨਾਲ ਤੁਹਾਡੀ ਐਂਟਰੀ ਹੋਊਗੀ। ਫਿਰ ਅਸੀਂ ਹੁਣ ਇੱਥੇ ਵੇਟ ਕਰਦੇ ਹਾਂ, ਦੇਖਦੇ ਹਾਂ ਹੁਣ ਕਿਵੇਂ ਹੋਊਗਾ। ਲਓ ਜੀ, ਇੱਕ ਵਧੀਆ ਜੀ ਐਂਟਰੀ ਹੋਣ ਤੋਂ ਬਾਅਦ ਢੋਲ ਨਾਲ ਸਾਡੀ ਜਿਹੜੀ ਐਂਟਰੀ ਹੈ ਕਰਵਾਈ ਗਈ ਤੇ ਬੜਾ ਵਧੀਆ ਲੱਗਿਆ ਇਹਦੇ ਵਿੱਚ। ਤੇ ਹੁਣ ਅਸੀਂ ਅੰਦਰ ਆ ਚੁੱਕੇ ਹਾਂ। ਜਪਜੀ ਤੇ ਭਵਲੀਨ ਲੱਗ ਗਈਆਂ ਗੱਲਾਂ ਕਰਨ ਔਰ ਬਹੁਤ ਹੀ ਸੋਹਣਾ ਇੱਥੇ ਡੀਜੇ ਚੱਲ ਰਿਹਾ ਸੀ, ਮਿਊਜ਼ਿਕ ਚੱਲ ਰਿਹਾ, ਜਿਹੜਾ ਕਿ ਮੈਂ ਮਿਊਟ ਕਰ ਦਿੱਤਾ ਕਾਪੀਰਾਈਟ ਦੀ ਵਜ੍ਹਾ ਕਰਕੇ। ਤੇ ਪੂਰਾ ਇਹ ਸਜਾਇਆ ਹੋਇਆ ਹੈ ਹਾਲ, ਬਹੁਤ ਸੋਹਣੀ ਡੈਕੋਰੇਸ਼ਨ ਇੱਥੇ ਕੀਤੀ ਹੋਈ ਆ, ਬਹੁਤ ਜ਼ਿਆਦਾ ਵਧੀਆ ਤੇ ਵਧੀਆ ਗੁੱਡ ਵਾਈਬ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ ਸਜਾਵਟ ਬਹੁਤ ਹੀ ਸੋਹਣੀ ਕੀਤੀ ਹੋਈ ਹੈ ਇਹਨਾਂ ਨੇ। ਔਰ ਮੈਂ ਤੇ ਇੰਦਰਪਾਲ ਲੱਗ ਗਈਆਂ ਇੱਥੇ ਵੀ ਗੱਲਾਂ ਬਾਤਾਂ ਕਰਨ ਤੇ ਵਾਕਈ ਬਹੁਤ ਹੀ ਇੰਜੋਏ ਅਸੀਂ ਕਰ ਰਹੇ ਸੀ। ਮਿਊਜ਼ਿਕ ਚੱਲ ਰਿਹਾ ਤੇ ਬਹੁਤ ਹੀ ਵਧੀਆ ਸਾਰੀਆਂ ਲੇਡੀਜ਼ ਨੇ ਜਿਹੜੀਆਂ ਉਹ ਪੂਰੀ ਤਰ੍ਹਾਂ ਸੱਜ ਧੱਜ ਕੇ ਇੱਥੇ ਆਈਆਂ। ਜਿਵੇਂ ਉਹਨਾਂ ਨੇ ਟਿੱਕੇ ਲਾਏ ਹੋਏ ਨੇ, ਪਰਾਂਦੀਆਂ ਪਾਈਆਂ ਹੋਈਆਂ ਨੇ, ਫੁਲਕਾਰੀਆਂ ਲਈਆਂ ਹੋਈਆਂ ਨੇ ਤੇ ਨਾਲ ਪੰਜਾਬੀ ਜੁੱਤੀ, ਜੋ ਵੀ ਪਹਿਰਾਵਾ ਜਿਹੜਾ ਹੁੰਦਾ ਇੱਕ ਪੰਜਾਬਣ ਦਾ, ਉਹ ਸਾਰੀਆਂ ਲੇਡੀਜ਼ ਨੇ ਤਕਰੀਬਨ ਇੱਥੇ ਪਾਇਆ ਹੋਇਆ ਸੀ। ਤੇ ਇੱਥੇ ਅਸੀਂ ਝੂਟੀ ਪੀਂਘ ਪੀਂਘ ਤੇ ਲਏ ਝੂਟੇ। ਤੇ ਇੱਥੇ ਕੁਝ ਲੱਗੀਆਂ ਹੋਈਆਂ ਸੀ ਸਟਾਲਸ, ਬਹੁਤ ਸਾਰੀਆਂ ਸੀ। ਤੇ ਖਾਣ ਪੀਣ ਦਾ ਸਮਾਨ ਹੈ, ਇਹਦੀਆਂ ਸਟਾਲਸ ਸੀਗੀਆਂ। ਇੱਕ ਪੀਜ਼ੇ ਵਾਲੇ ਸੀ, ਡੋਮੀਨੋਜ਼ ਪੀਜ਼ੇ ਵਾਲੇ, ਉਹਨਾਂ ਦੀਆਂ। ਤੇ ਇਹ ਮੈਂ ਤੁਹਾਨੂੰ ਕੁਝ ਇੱਕ ਝਲਕੀਆਂ ਜਿਹੀਆਂ ਦਿਖਾ ਦਿੰਦੀ ਹਾਂ ਵੀ ਇੱਥੇ ਕਿਹੜੀਆਂ ਕਿਹੜੀਆਂ ਸਟਾਲਸ ਨੇ ਜਿਹੜੀਆਂ ਉਹ ਲੱਗੀਆਂ ਹੋਈਆਂ ਸੀ। ਤੇ ਇੱਥੇ ਜਿਹੜਾ ਮਤਲਬ ਖਾਣਾ, ਇਹ ਤਾਂ ਹੁਣ ਸਟਾਲ ਹੈ, ਇੱਥੇ ਤਾਂ ਪੇ ਕਰੋ ਤੇ ਖਾਓ, ਜੋ ਵੀ ਹੈਗਾ ਖਰੀਦੋ ਤੇ ਆਪਣਾ ਖਾਓ, ਇੰਜੋਏ ਕਰੋ। ਇਹ ਸੀਗੀਆਂ ਕੁਝ ਜਿੱਦਾਂ ਚੂੜੀਆਂ ਨੇ, ਗਹਿਣੇ ਨੇ, ਟੋਪਸ ਕੰਨਾਂ 'ਚ ਪਾਉਣ ਲਈ, ਕਾਫੀ ਕੁਝ ਸੀਗਾ ਜੋ ਇਹਨਾਂ ਨੇ ਇੱਥੇ ਲਗਾਇਆ ਹੋਇਆ ਸੀ ਤੇ ਲੜਕੀਆਂ ਕੁੜੀਆਂ ਇੱਥੋਂ ਖਰੀਦ ਵੀ ਰਹੀਆਂ ਸੀ। ਔਰ ਮੈਂ ਜਿਵੇਂ ਜਿਵੇਂ ਅੱਗੇ ਅੱਗੇ ਮੈਂ ਕੋਸ਼ਿਸ਼ ਕੀਤੀ ਹੈ ਕਿ ਤੁਹਾਨੂੰ ਸਾਰੀਆਂ ਜਿਹੜੀਆਂ ਸਟਾਲਸ ਨੇ ਉਹ ਦਿਖਾਵਾਂ ਤੇ ਉਹਨਾਂ ਦੇ ਉੱਤੇ ਤੁਹਾਨੂੰ ਲੈ ਕੇ ਜਾਵਾਂ, ਤੇ ਤੁਸੀਂ ਅੱਗੇ ਅੱਗੇ ਮੇਰੇ ਨਾਲ ਬਣੇ ਰਹੋ ਤੇ ਦੇਖਦੇ ਜਾਇਓ। ਤੇ ਇਹ ਦੇਖੋ, ਇਹ ਅੱਗੇ ਸੂਟ ਆ ਗਏ, ਕਿੰਨੇ ਸੋਹਣੇ ਸੋਹਣੇ ਸੂਟ ਨੇ, ਬੁਟੀਕਾਂ, ਕਿਸੇ ਬੁਟੀਕ ਵਾਲਿਆਂ ਨੇ ਲਗਾਏ ਹੋਏ ਨੇ। ਕਢਾਈ ਇਹਨਾਂ ਦੇ ਬੜੀ ਵਧੀਆ ਕੀਤੀ ਹੋਈ ਸੀ। ਤੇ ਕੁਝ ਇਹ ਹੈਂਗਰਾਂ ਦੇ ਉੱਤੇ ਦੇਖੋ ਟੰਗੇ ਹੋਏ ਨੇ, ਬਹੁਤ ਸੋਹਣੇ ਸੋਹਣੇ ਸੂਟ ਸੀ ਇਹ, ਬਹੁਤ ਹੀ ਸੋਹਣੇ ਪੰਜਾਬੀ ਸੂਟ, ਬਹੁਤ ਹੀ ਕਲਰ ਦੇਖੋ, ਕਲਰ ਬਹੁਤ ਹੀ ਸੋਹਣੇ ਸੀ, ਇੱਕਦਮ ਜਿੱਦਾਂ ਆਪਾਂ ਕਹਿ ਲਈਏ ਵੀ ਸਿਲੈਕਟਡ ਪੀਸ ਸੀ ਇਹਨਾਂ ਕੋਲ। ਤੇ ਇਹ ਪਈਆਂ ਨੇ ਜੀ ਰੱਖੜੀਆਂ, ਜਿੱਦਾਂ ਆਪਾਂ ਸਾਰੇ ਜਾਣਦੇ ਹਾਂ ਵੀ ਅੱਗੇ 9 ਤਰੀਕ ਨੂੰ 9 ਅਗਸਤ ਦੀਆਂ ਰੱਖੜੀਆਂ ਨੇ, ਇਹ ਰੱਖੜੀਆਂ ਨੇ। ਇਹਨਾਂ ਦੀ ਵੀ ਇੱਕ ਸਟਾਲ ਇੱਥੇ ਲੱਗੀ ਹੋਈ ਸੀ। ਤੇ ਇਹ ਆਪਣੀਆਂ ਰੱਖੜੀਆਂ ਲੈ ਕੇ ਜਿਹੜੀਆਂ ਭੈਣਾਂ ਨੇ ਤੇ ਵੀਰ ਇਹ ਬੈਠੇ ਨੇ, ਇਹਨਾਂ ਨੇ ਇਹ ਸਟਾਲ ਲਗਾਈ ਹੋਈ ਸੀ ਜਿੱਥੇ ਬਹੁਤ ਸੋਹਣੀਆਂ ਸੋਹਣੀਆਂ ਰੱਖੜੀਆਂ ਜਿਹੜੀਆਂ ਇਹਨਾਂ ਨੇ ਰੱਖੀਆਂ ਹੋਈਆਂ ਸੀ। ਤੇ ਇਹ ਹੈਗੇ ਨੇ ਮਲੇਰਕੋਟਲੇ ਤੋਂ ਸਪੈਸ਼ਲ ਆਏ ਸੀਗੇ, ਜੋ ਇਤਰ ਹੁੰਦਾ ਨਾ, ਅਤਰ ਬੋਲਦੇ ਆ, ਅਤਰ ਹਨਾ, ਪਰਫਿਊਮ, ਇਹ ਉਹ ਸੀਗੇ ਤੇ ਬੜਾ ਵਧੀਆ ਇਹਨਾਂ ਕੋਲ ਪਰਫਿਊਮ ਸੀ। ਤੇ ਅਸੀਂ ਵੀ ਇਹਨਾਂ ਤੋਂ ਲਿਆ, ਇੰਦਰਪਾਲ ਨੇ ਵੀ ਲਿਆ, ਮੈਂ ਵੀ ਲਿਆ। ਇਹ ਮਹਿੰਦੀ ਵਾਲੇ ਆਰਟਿਸਟ ਨੇ ਜਿਹੜੇ ਇੱਥੇ ਬੈਠੇ ਨੇ, ਇਹ ਮਹਿੰਦੀ ਲਗਾ ਰਹੇ ਸੀ। ਔਰ ਇਹ ਦੇਖੋ ਕੁਝ ਪਰਸ ਨੇ, ਕਾਫੀ ਸਾਰੀਆਂ ਸਟਾਲਸ ਨੇ। ਇਹ ਦੀਦੀ ਬੈਠੇ ਸੀਗੇ, ਮਿਲੀ ਦੀਦੀ, ਐਲੀਟ ਕਲੱਬ ਦੇ ਵਾਈਸ ਪ੍ਰੈਜ਼ੀਡੈਂਟ ਤੇ ਉਹਨਾਂ ਦੀ ਬੇਟੀ ਮਿਲੀ ਦੀਦੀ ਨੇ, ਜਿਨ੍ਹਾਂ ਦਾ ਆਪਾਂ ਇੰਟਰਵਿਊ ਵੀ ਲਿਆ ਸੀ। ਇਹਨਾਂ ਕੋਲ ਜੈਪੁਰੀ ਚਾਦਰਾਂ ਨੇ, ਇਹ ਨੇਲ ਆਰਟਸ ਵਾਲੇ ਵੀ ਹੈਗੇ ਨੇ।
Thank you so much. ਅਗਰ ਤੁਹਾਨੂੰ ਵਧੀਆ ਲੱਗਿਆ।
ਔਰ ਮੇਰੀ ਦੀਦੀ ਨੇ ਜਿਹੜੀਆਂ ਜੈਪੁਰੀ ਚਾਦਰਾਂ ਨੇ, ਬੈੱਡ ਸ਼ੀਟਸ, ਇਹਨਾਂ ਦੀ ਸਟਾਲ ਲਗਾਈ ਹੋਈ ਸੀ। ਬਹੁਤ ਵਧੀਆ ਇਹਨਾਂ ਦਾ ਸਟਾਕ ਸੀ। ਬਹੁਤ ਸੋਹਣੀਆਂ ਜਿਹੜੀਆਂ ਬੈੱਡ ਸ਼ੀਟਸ ਨੇ ਇਹਨਾਂ ਕੋਲ ਸੀਗੀਆਂ। ਤੇ ਅੱਗੇ ਆਪਾਂ ਚੱਲਦੇ ਹਾਂ, ਸੂਟ ਦੇਖਦੇ ਹਾਂ। ਇਹ ਦੇਖੋ, ਇਹ ਫੇਰ ਕਢਾਈ ਵਾਲੇ ਸੂਟ, ਕਿੰਨੀ ਸੋਹਣੀ ਕਢਾਈ ਕੀਤੀ ਹੋਈ ਆ, ਕੰਮ ਬਹੁਤ ਹੀ ਵਧੀਆ ਸੀ। ਇਹ ਦੀਦੀ ਨੇ ਜਿਨ੍ਹਾਂ ਨੇ ਇਹ ਸਟਾਲ ਲਗਾਈ ਹੋਈ ਆ। ਆ ਦੇਖੋ, ਕਾਟਨ ਦੇ ਬਹੁਤ ਸੋਹਣੇ ਸੂਟ ਸੀ ਤੇ ਕਲਰ ਵੀ ਬਹੁਤ ਪਿਆਰੇ, ਤੇ ਉੱਪਰ ਜਿਹੜੀ ਕਢਾਈ ਕੀਤੀ ਹੈ ਸੂਟਾਂ ਦੇ ਉਹ ਵੀ ਬਹੁਤ ਵਧੀਆ, ਤੇ ਫੈਬਰਿਕ ਵੀ ਇੱਕਦਮ ਫਾਈਨ, ਬੜਾ ਹੀ ਵਧੀਆ, ਬਹੁਤ ਸੋਹਣਾ। ਤੇ ਇਹ ਮਤਲਬ ਪਹਿਲੀ ਵਾਰ ਹੋਇਆ ਕਿ ਮਤਲਬ ਮੈਂ ਦੇਖਿਆ ਪਹਿਲੀ ਵਾਰ ਕਿ ਕਿਸੇ ਤੀਆਂ ਦੇ ਮੇਲੇ ਤੇ ਤੀਜ ਸੈਲੀਬ੍ਰੇਸ਼ਨ ਵਿੱਚ ਗਏ ਤੇ ਉੱਥੇ ਇੰਨੀਆਂ ਸਾਰੀਆਂ ਸਟਾਲਸ ਅਸੀਂ ਦੇਖੀਆਂ। ਤੇ ਇਹ ਹੈ ਜੀ ਇਹਨਾਂ ਦੀ ਮਾਡਲ ਮੇਕਅਪ, ਮਤਲਬ ਜੋ ਮੇਕਅਪ ਵੇਚਣ ਵਾਲੇ ਸੀਗੇ, ਮੇਕਅਪ ਦੀ ਸਟਾਲ ਸੀ, ਉਹ ਇਹਨਾਂ ਨੇ ਲਗਾਈ ਹੋਈ ਸੀ। ਤੇ ਇਹ ਮਜ਼ਾਕ ਕਰ ਰਹੇ ਸੀ ਅਸੀਂ ਕਿ ਇਹ ਇਹਨਾਂ ਦੀ ਮਾਡਲ ਹੈ। ਇਹਨਾਂ ਕੋਲ ਵੀ ਕਾਫੀ ਵਧੀਆ ਪ੍ਰੋਡਕਟ ਸੀਗੇ। ਤੇ ਅੱਗੇ ਜਿਊਲਰੀ ਹੈ, ਫੇਰ ਆ ਗਈ, ਇਹਨਾਂ ਕੋਲ ਵੀ ਬੜੀ ਵਧੀਆ ਜਿਊਲਰੀ ਸੀਗੀ। ਥੋੜ੍ਹਾ ਥੋੜ੍ਹਾ ਜਿਹਾ ਸ਼ਾਰਟ ਜੇ ਮੈਂ ਤੁਹਾਨੂੰ ਸਾਰੇ ਹੀ ਕੋਸ਼ਿਸ਼ ਕਰਾਂਗੀ ਕਿ ਮੈਂ ਤੁਹਾਨੂੰ ਸਾਰੇ ਹੀ ਵਿਖਾ ਸਕਾਂ ਕਿ ਇੱਥੇ ਕੀ ਕੁਝ ਸੀ। ਸੱਚੀ ਬੜੀ ਰੌਣਕ ਲੱਗੀ ਹੋਈ ਸੀ, ਇੰਨੀਆਂ ਸਾਰੀਆਂ ਸਟਾਲਸ ਇਕੱਠੀਆਂ। ਇਹ ਫੇਰ ਦੇਖੋ ਸੂਟ ਆ ਗਏ ਤੇ ਦੀਦੀ ਖੜ੍ਹੇ ਨੇ ਬੁਟੀਕ ਵਾਲੇ, ਇਹਨਾਂ ਨੇ ਇਹ ਸਟਾਲ ਲਗਾਈ ਹੋਈ ਸੀ। ਤੇ ਪਰਸ ਨੇ, ਇਹ ਤੁਸੀਂ ਸੋਹਣੇ ਸੋਹਣੇ ਪਰਸ ਦੇਖ ਸਕਦੇ ਹੋ, ਘੱਟ ਮੁੱਲ ਤੇ ਸੋਹਣੇ ਪਰਸ ਇੱਥੇ ਸਾਨੂੰ ਵੇਖਣ ਨੂੰ ਮਿਲੇ। ਬੇਹੱਦ ਹੀ ਖੂਬਸੂਰਤ ਪਰਸ ਇਹਨਾਂ ਕੋਲ ਸੀਗੇ, ਮੀਡੀਅਮ ਵੀ ਸੀ ਤੇ ਛੋਟੇ ਵੱਡੇ ਸਾਰੇ ਤਰ੍ਹਾਂ ਦੇ ਸੀ।
ਹਾਂਜੀ, ਹੁਣ ਅਸੀਂ ਪ੍ਰੋਗਰਾਮ ਜਿਹੜਾ ਹੈਗਾ ਅਟੈਂਡ ਕਰਕੇ ਆ ਗਏ ਔਰ ਸਾਨੂੰ ਪ੍ਰੋਗਰਾਮ ਬਹੁਤ ਵਧੀਆ ਲੱਗਿਆ, ਹੈ ਨਾ ਇੰਦਰਪਾਲ? ਵਧੀਆ ਲੱਗਿਆ।
ਬਹੁਤ ਸੋਹਣਾ ਸੀ, ਬਹੁਤ ਐਂਟਰਟੇਨਮੈਂਟ ਹੋਇਆ।
ਹਾਂ, ਐਂਟਰਟੇਨਮੈਂਟ ਵਧੀਆ ਹੋਇਆ, ਹੈ ਨਾ?
ਗੈਸਟ ਵੀ ਬਹੁਤ ਅੱਛੇ ਸੀ ਸਾਰਿਆਂ ਨੇ।
ਸਾਰੇ, ਹਾਂ, ਵਧੀਆ ਪਿਆਰ ਨਾਲ ਸਾਰਾ ਬੋਲੇ, ਮਾਣ ਸਤਿਕਾਰ ਕਰਿਆ ਤੇ ਸਾਡੀ ਤਾਂ ਐਂਟਰੀ ਧਮਾਕੇਦਾਰ ਕਰਵਾਈ ਉਹਨਾਂ ਨੇ, ਹੈ ਨਾ?
ਢੋਲ ਨਾਲ ਸਪੈਸ਼ਲ ਸਾਨੂੰ ਐਜ਼ ਏ ਗੈਸਟ ਢੋਲ ਤੇ ਲੈ ਕੇ ਗਏ ਹੈ।
ਹਾਂ, ਅੰਦਰ ਲੈ ਕੇ ਗਏ। ਹਾਂ, ਬਹੁਤ ਵਧੀਆ ਸਾਨੂੰ ਲੱਗਿਆ ਤੇ ਬੜਾ ਸਾਰਾ ਪ੍ਰੋਗਰਾਮ ਆਲ ਓਵਰ ਬਹੁਤ ਵਧੀਆ ਸੀ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਘਰ। ਤੇ ਅੱਜ ਦੇ ਵਲੌਗ ਵਿੱਚ ਇੰਨਾ ਹੀ, ਫੇਰ ਕਿਸੇ ਹੋਰ ਨਵੇਂ ਵੀਡੀਓ ਦੇ ਵਿੱਚ ਜਲਦੀ ਮਿਲਾਂਗੇ। Thank you for watching.